ਤੇ ਤੁਹਾਡੇ ਕੋਲ ਅੱਡਾ ਰਿਹਾ ਦਾ?
ਮੇਰੇ ਕੋਲ ਅੱਡਾ ਰਿਹਾ। ਅਤੇ ਮੈਂ ਹੋਰ ਵੀ ਤੁਹਾਨੂੰ ਦੱਸ ਦੇਵਾਂ, ਜਦੋਂ ਸਾਡੇ ਪੈਰ ਨਾ ਲੱਗਣ, ਇਹਨੂੰ ਕੋਈ ਝੱਲੇ ਨਾ, ਇਹਨੂੰ ਵੀ ਕੰਪਲੈਕਸ ਜਿਹਾ ਹੋ ਗਿਆ। ਇਹ ਕਹਿੰਦਾ ਮੈਂ ਨਾ ਚਾਲੀ ਦਿਨ, ਮੈਨੂੰ ਕਿਸੇ ਨੇ ਦੱਸਿਆ ਵੀ ਗਾਂ ਦੇ ਘਿਓ ਦੀ ਜੋਤ ਜਗਾਉਣੀ ਆ।
ਅੱਛਾ ਜੀ।
ਮੈਂ ਤੁਹਾਨੂੰ ਕਮਰਾ ਦਿਖਾ ਸਕਦਾ ਜਿਹੜੇ 'ਚ ਰਹਿੰਦਾ ਸੀਗਾ ਇਹ।
ਅੱਛਾ ਜੀ।
ਫਿਰ ਅਸੀਂ ਇਹਨੂੰ ਭੈਣੀ ਸਾਹਿਬ ਤੋਂ ਗਾਂ ਦਾ ਘਿਓ ਲਿਆ ਕੇ, ਤਾਂ ਚਲੋ ਮੈਂ ਤਾਂ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ ਹੈਗਾ, ਜਦੋਂ ਬੱਚਿਆਂ ਦੇ ਮਨ 'ਚ ਵਹਿਮ ਬੈਠ ਜਾਂਦਾ ਵੀ ਚਲੋ ਕੱਢ ਲੈਣ ਕੋਈ ਗੱਲ ਨਹੀਂ।
ਜੀ ਜੀ। ਜੀ ਜੀ।
ਅਤੇ ਇਹ ਗੱਲ ਸੱਚ ਆ, ਤੁਹਾਨੂੰ ਕਦੇ ਸਤਿੰਦਰ ਦੀ ਇੰਟਰਵਿਊ ਕਰੋ ਤਾਂ ਪੁੱਛ ਲਿਓ ਵੀ ਆਹ ਗੱਲ ਹੋਈ ਸੀਗੀ।
ਅੱਛਾ ਜੀ।
ਫਿਰ ਇਹਨੇ ਚਾਲੀ ਦਿਨ ਮੇਰੇ ਘਰੇ ਚੱਪ ਮਾਰ ਕੇ ਬਹਿ ਜਾਂਦਾ ਸੀਗਾ ਅਤੇ ਗਾਂ ਦੇ ਘਿਓ ਦੀ ਜੋਤ ਜਗਾਈ। ਭਗਤੀ ਕਿਹੜੀ ਕਰਦਾ ਸੀ ਉਹ ਨਹੀਂ ਮੈਨੂੰ ਪਤਾ ਸੀਗਾ। ਅਤੇ ਦੋ ਕੁ ਵਾਰੀ ਮੈਂ ਇਹਦੇ
ਅਸੀਂ ਅੱਜ ਆਈ ਲੁਧਿਆਣੇ, ਮੈਂ ਵੀ ਲੈ ਜਾਂਦਾ ਉੱਥੋਂ ਗਾਂ ਦਾ।
ਮੇਰੇ ਖਿਆਲ ਦੇ ਵਿੱਚ ਮੈਨੂੰ ਜਿੱਥੇ ਤੱਕ ਜੱਜਮੈਂਟ ਆ, ਮੈਂ ਇਕੱਲਾ ਬੰਦਾ ਹੋਊਂਗਾ ਯੂਨੀਵਰਸਿਟੀ ਜਿਹੜੀ 'ਚ ਇਹ ਸੀਗਾ, ਇਹਦੇ ਰੂਮ 'ਚ ਮੈਂ ਇਕੱਲਾ ਬੰਦਾ ਹੋਊਂਗਾ ਜਿਹੜਾ ਦੋ ਵਾਰੀ ਗਿਆ। ਸ਼ਾਇਦ ਕੋਈ ਹੋਰ ਨਹੀਂ ਗਿਆ, ਉਹ ਸ਼ਾਇਦ ਗਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਮੈਨੂੰ ਉਮੀਦ ਆ ਕੋਈ ਨਹੀਂ ਗਿਆ ਹੋਣਾ।
ਅੱਛਾ ਜੀ।
ਅਤੇ ਇਹਦਾ ਰੂਮ ਮੈਂ ਦੇਖਿਆ ਉੱਥੇ, ਅਤੇ ਇਹਦੇ ਰੂਮ 'ਚ ਮੈਂ ਦੋ ਵਾਰੀ ਗਿਆ। ਮੈਂ ਪਿੱਛਾ ਕਰਦਾ ਹੁੰਦਾ ਸੀ ਕਲਾਕਾਰਾਂ, ਜਿਹੜੇ ਅੱਛੇ ਕਲਾਕਾਰ ਨੇ, ਮੈਂ ਉਹਨਾਂ ਦੇ ਘਰ ਤੱਕ ਫਿਰ ਪਿੱਛਾ ਕਰਦਾ ਆ।